ਕਈ ਵਾਰੀ ਬਹੁਤ ਸਾਰੀਆਂ ਗੁਣਕਾਰੀ ਚੀਜ਼ਾਂ ਨਾ ਸਾਡੀਆਂ ਅੱਖਾਂ ਦੇ ਸਾਹਮਣੇ ਪਈਆਂ ਹੁੰਦੀਆਂ ਨੇ, ਪਰ ਸਾਨੂੰ ਪਤਾ ਨਹੀਂ ਲੱਗਦਾ। ਉਹਨਾਂ ਵਿੱਚੋਂ ਹੀ ਇੱਕ ਇਹ ਵੀ ਹੈ ਜਿਹਨੂੰ ਅਕਸਰ ਹੀ ਸੋਸ਼ਲ ਮੀਡੀਆ ਤੇ ਜਾਂ ਦੁਕਾਨਾਂ ਦੇ ਉੱਪਰ moringa ਕਹਿ ਕੇ ਵੇਚਿਆ ਜਾਂਦਾ ਤੇ ਕਾਫੀ ਮਹਿੰਗੇ ਰੇਟ ਤੇ ਵਿਕਦੀ ਹੈ। ਜੇ ਆਪਾਂ ਇਹਦੇ ਸੁੱਕੇ ਪਾਊਡਰ ਦੀ ਗੱਲ ਕਰੀਏ ਤਾਂ 3000 ਰੁਪਇਆ ਕਿਲੋ Amazon, Flipkart ਜੋ ਨਾਮਵਰੀ ਆਨਲਾਈਨ ਸ਼ਾਪਿੰਗ ਵੈਬਸਾਈਟਾਂ ਹੈਗੀਆਂ ਉਹਨਾਂ ਤੋਂ ਮਿਲਦਾ ਹੈ। ਤੇ ਜੇ ਇਹਦੇ ਹਰੇ ਦੀ ਗੱਲ ਕਰੀਏ ਤਾਂ 100 ਰੁਪਏ ਦਾ ਕਿਲੋ ਇਹ ਹਰਾ ਮਿਲਦਾ। ਹੁਣ ਇਹ ਚੀਜ਼ ਕੀ ਹੈ ਤੇ ਇਹਦੇ ਫਾਇਦੇ ਕੀ ਕੀ ਨੇ, ਅੱਜ ਦੀ ਜਿਹੜੀ ਆਪਣੀ ਇਹ ਵੀਡੀਓ ਹੈ ਦੋਸਤੋ, moringa ਪੰਜਾਬੀ ਭਾਸ਼ਾ ਦੇ ਵਿੱਚ ਸੁਹਾਂਜਣਾ ਬਹੁਤ ਹੀ ਵਧੀਆ ਚੀਜ਼ ਹੈ ਇਹ ਸਰੀਰ ਲਈ। ਕੀ ਕੀ ਇਹਦੇ ਫਾਇਦੇ ਨੇ, ਇਹਨੂੰ ਖਾਣ ਦਾ ਤਰੀਕਾ ਕੀ ਹੈ, ਕਿੰਨਾ ਟਾਈਮ ਖਾਣਾ ਹੈ ਤੇ ਕਿੰਨਾ ਕਿੰਨਾ ਬਿਮਾਰੀਆਂ ਤੇ ਇਹ ਕੰਮ ਕਰਦਾ ਹੈ, ਸਾਰੀ ਵਿਧੀ ਦੇ ਬਾਰੇ ਆਪਾਂ ਗੱਲ ਕਰਾਂਗੇ। moringa ਪਾਊਡਰ ਮਤਲਬ ਸੁਹਾਂਜਣਾ ਦਾ ਪਾਊਡਰ ਕਿਵੇਂ ਬਣਦਾ ਹੈ, ਜੇ ਤੁਸੀਂ ਇਹਦਾ ਜੂਸ ਬਣਾ ਕੇ ਪੀਣਾ ਹੈ ਤਾਂ ਉਹ ਕਿੰਨਾ ਪੀਣਾ ਤੇ ਕਿਵੇਂ ਪੀਣਾ ਹੈ, ਇਹਦੀ ਚਟਣੀ ਬਣਾਉਣੀ ਹੈ ਤਾਂ ਕਿਵੇਂ ਬਣਾਉਣੀ ਹੈ, ਸਾਰੀ ਗੱਲਬਾਤ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ।
I'm coming home, I'm coming home. Tell the world.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਡਾਕਟਰ ਮਨਦੀਪ ਮਾਲਵਾ ਇੱਕ ਵਾਰੀ ਫਿਰ ਤੋਂ ਇੱਕ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਆਇਆ। ਕਾਫੀ ਜ਼ਿਆਦਾ ਯੂਜ਼ਫੁਲ ਵੀਡੀਓ ਹੈ ਬੱਚਿਆਂ ਲਈ, ਬਜ਼ੁਰਗਾਂ ਲਈ, ਨੌਜਵਾਨਾਂ ਲਈ, ਖਾਸ ਕਰਕੇ ਜਿਨ੍ਹਾਂ ਦੇ ਫੇਸ ਦੇ ਉੱਪਰ ਪਿੰਪਲਸ, ਸਕਿਨ ਨਾਲ ਰਿਲੇਟਡ ਸਮੱਸਿਆ, ਐਲਰਜੀ, ਹਾਰਟ ਬੀਟ ਦਾ ਵਧਣਾ ਘਟਣਾ, ਸਟ੍ਰੈਸ ਰਹਿਣਾ, ਡਿਪਰੈਸ਼ਨ ਰਹਿਣਾ, ਕਾਫੀ ਸਾਰੀਆਂ ਚੀਜ਼ਾਂ ਇਸ ਗੁਣਕਾਰੀ ਪੌਦੇ ਦੇ ਵਿੱਚ ਛਿਪੀਆਂ ਹੋਈਆਂ ਨੇ ਤੇ ਉਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਦੇ ਹਾਂ। ਦੋਸਤੋ, ਜਿਹੜਾ ਇਹ moringa ਹੈ, ਅੱਜ ਕੱਲ੍ਹ ਸੋਸ਼ਲ ਮੀਡੀਆ ਉੱਪਰ ਪਾਊਡਰ ਫਾਰਮ ਦੇ ਵਿੱਚ ਸੁੱਕਾ ਮਤਲਬ ਮਿਲਦਾ ਹੈ। ਜੇ ਆਪਾਂ ਇਹਦੀ ਗੱਲ ਕਰੀਏ ਤਾਂ 50 ਗ੍ਰਾਮ ਦੀ ਪੈਕਿੰਗ 150 ਰੁਪਏ ਦੀ ਹੈ, ਮਤਲਬ ਕਿਲੋ 3000 ਰੁਪਏ ਦਾ। ਕਮਾਲ ਦੀ ਗੱਲ ਨਹੀਂ, ਜੋ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਹੈ। ਇਹ ਵੀਡੀਓ ਤੁਹਾਨੂੰ ਮੈਂ ਦਿਖਾ ਰਿਹਾ, ਆਪਣੇ ਘਰ ਦੇ ਨੇੜੇ ਤੇੜੇ ਕਦੇ ਤੁਸੀਂ ਨਿਗਾਹ ਮਾਰਿਓ, ਇਹ ਦਰਖਤ ਤੁਹਾਨੂੰ ਆਸਾਨੀ ਨਾਲ ਦੇਖਣ ਨੂੰ ਮਿਲ ਜੂਗਾ। ਠੀਕ ਹੈ, ਜੇ ਤੁਸੀਂ ਇੰਟਰਸਟਿਡ ਹੈਗੇ ਹੋ ਕਿ ਕੁਦਰਤੀ ਤਰੀਕਿਆਂ ਨਾਲ ਆਪਣੇ ਆਪ ਨੂੰ ਠੀਕ ਕਰਨਾ ਚਾਹੁੰਦੇ ਹੋ, ਸਿਹਤਮੰਦ ਰਹਿਣਾ ਚਾਹੁੰਦੇ ਹੋ, ਤਾਕਤਵਰ ਰਹਿਣਾ ਚਾਹੁੰਦੇ ਹੋ, ਤਾਂ ਇਹਨਾਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਲਾਈ ਜ਼ਰੂਰ ਕਰਿਓ। ਇਹਦਾ ਇੱਕ ਸਭ ਤੋਂ ਵਧੀਆ ਤੁਹਾਨੂੰ ਫਾਰਮੂਲਾ ਦੱਸੂਗਾ ਵਜ਼ਨ ਘਟਾਉਣ ਦੇ ਲਈ, ਉਹ ਵੀਡੀਓ ਦੇ ਲਾਸਟ ਦੇ ਵਿੱਚ ਦੱਸਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਸੁਹਾਂਜਣਾ ਦੇ ਵਿੱਚ ਕੀ ਕੀ ਤੱਤ ਪਾਏ ਜਾਂਦੇ ਨੇ ਜਿਹਦੇ ਨਾਲ ਸਰੀਰ ਨੂੰ ਇੰਨਾ ਜ਼ਿਆਦਾ ਫਾਇਦਾ ਹੁੰਦਾ।
ਸਭ ਤੋਂ ਪਹਿਲਾਂ ਦੋਸਤੋ, ਇਹਦੇ ਵਿੱਚ ਵਿਟਾਮਿਨ ਏ ਉੱਚ ਮਾਤਰਾ ਦੇ ਵਿੱਚ ਪਾਇਆ ਜਾਂਦਾ ਹੈ, ਜੋ ਕਿ ਸਾਡੀਆਂ ਅੱਖਾਂ ਦੀ ਰੋਸ਼ਨੀ ਤੇ ਅੱਖਾਂ ਦੇ ਥੱਲੇ ਜਿਹੜੇ ਡਾਰਕ ਸਰਕਲ ਪੈ ਜਾਂਦੇ ਨੇ, ਇਹਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਵਿਟਾਮਿਨ B2 ਤੇ ਵਿਟਾਮਿਨ B3। ਜਿਨ੍ਹਾਂ ਲੋਕਾਂ ਨੂੰ ਪਿਸ਼ਾਬ ਨਾਲ ਰਿਲੇਟਡ ਜ਼ਿਆਦਾ ਸਮੱਸਿਆ ਰਹਿਣ ਲੱਗ ਜਾਂਦੀ ਹੈ, ਮਤਲਬ ਗਰਮਾਇਸ਼ ਰਹਿਣ ਲੱਗ ਜਾਂਦੀ ਹੈ, ਉਹਨਾਂ ਨੂੰ B category ਦੇ ਜੋ ਵਿਟਾਮਿਨਸ ਹੈਗੇ ਆ ਦੇਣੇ ਪੈਂਦੇ ਆ। ਫਿਰ ਉਸ ਤੋਂ ਬਾਅਦ ਦੋਸਤੋ, ਵਿਟਾਮਿਨ C ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਹੈ, ਜੋ ਕਿ ਸਾਡੀ ਸਕਿਨ ਲਈ ਤੇ ਸਾਡੇ ਅੱਖਾਂ ਲਈ, ਵਾਲਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ। ਵਿੱਚ ਵਿਟਾਮਿਨ C ਜੋ ਕਿ ਸਾਡੇ ਸਕਿਨ ਲਈ, ਅੱਖਾਂ ਲਈ, ਵਾਲਾਂ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ, ਉਹ ਵੀ ਇਹਦੇ 'ਚ ਪਾਇਆ ਜਾਂਦਾ ਹੈ। ਅੱਗੇ ਗੱਲ ਕਰਾਂਗੇ, ਕੈਲਸ਼ੀਅਮ ਕਾਫੀ ਜ਼ਿਆਦਾ 'ਚ ਹੈ, ਮੈਗਨੀਸ਼ੀਅਮ, ਪੋਟਾਸ਼ੀਅਮ ਤੇ ਫਾਸਫੋਰਸ ਉਹ ਵੀ ਇਹਦੇ ਵਿੱਚ ਪਾਇਆ ਜਾਂਦਾ। ਇੱਕ ਵਿਟਾਮਿਨ ਜਿਹੜਾ ਹੋਰ ਹੈ ਉਹ ਹੈ ਆਇਰਨ। ਅਸੀਂ ਅਕਸਰ ਹੀ ਆਪਣੇ ਸਰੀਰ ਨੂੰ ਤਾਕਤ ਦੇਣ ਲਈ ਬਾਜ਼ਾਰ ਦੇ ਵਿੱਚੋਂ ਮਹਿੰਗੇ ਮਹਿੰਗੇ ਡਰਾਈ ਫਰੂਟਸ ਲੈ ਕੇ ਆਉਂਦੇ ਹਾਂ, ਜਿਨ੍ਹਾਂ ਵਿੱਚੋਂ ਅਖਰੋਟ, ਕਾਜੂ, ਬਦਾਮ ਜਾਂ ਹੋਰ ਵੀ ਕਾਫੀ ਸਾਰੇ ਹੈਗੇ ਨੇ। ਪਰ ਜੇ ਮੈਂ ਤੁਹਾਨੂੰ ਕਹਾਂ, ਉਹਨਾਂ ਸਾਰਿਆਂ ਤੋਂ 10 ਗੁਣਾ ਜ਼ਿਆਦਾ ਇਸ ਸੁਹਾਂਜਣਾ ਦੇ ਪੱਤਿਆਂ ਵਿੱਚ ਜਾਂ ਇਸ ਦੇ ਵਿੱਚ ਜੋ ਰਸ ਹੈ, ਉਸ ਤੋਂ ਵੱਧ ਪਾਵਰ ਹੈ। ਜਿਹੜੇ ਬੱਚਿਆਂ ਦੀ ਪੜ੍ਹਨ ਦੇ ਵਿੱਚ ਯਾਦ ਸ਼ਕਤੀ ਕਮਜ਼ੋਰ ਰਹਿੰਦੀ ਹੈ, ਬਹੁਤ ਸਾਰੀਆਂ ਔਰਤਾਂ ਨੂੰ ਟੈਨਸ਼ਨ ਰਹਿੰਦੀ ਹੈ, ਘਰ ਦੇ ਵਿੱਚ ਇਕੱਲਾਪਣ ਮਹਿਸੂਸ ਕਰਦੀਆਂ ਰਹਿੰਦੀਆਂ ਨੇ, ਰੋਣ ਨੂੰ ਦਿਲ ਕਰਦਾ ਹੈ ਜਾਂ ਚਿੜਚਿੜਾ ਸੁਭਾਅ ਹੋ ਜਾਂਦਾ ਹੈ, ਉਹਨਾਂ ਨੂੰ moringa ਜ਼ਰੂਰ ਲੈਣਾ ਚਾਹੀਦਾ ਹੈ, ਮਤਲਬ ਸੁਹਾਂਜਣਾ ਜ਼ਰੂਰ ਲੈਣਾ ਚਾਹੀਦਾ ਹੈ। ਪਹਿਲਾਂ ਆਪਾਂ ਗੱਲ ਕੀਤੀ ਹੈ ਕਿ ਇਹਦੇ 'ਚ ਤੱਤ ਕਿਹੜੇ-ਕਿਹੜੇ ਪਾਏ ਜਾਂਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਲਈ ਜੋ ਸੁਹਾਂਜਣਾ ਹੈ ਫਾਇਦੇਮੰਦ ਹੈ। ਸਕਿਨ ਕੇਅਰ, ਸਕਿਨ ਤੋਂ ਭਾਵ ਤੁਹਾਡੇ ਫੇਸ ਤੇ ਫਿੰਸੀਆਂ ਨੇ, ਪਿਗਮੈਂਟੇਸ਼ਨ ਹੈ, ਛਾਈਆਂ ਪੈ ਜਾਂਦੀਆਂ ਨੇ ਬਹੁਤ ਸਾਰੀਆਂ ਬੁੜੀਆਂ ਦੇ, ਤੁਹਾਡੀ ਬਾਡੀ ਤੇ ਅਲਰਜੀ ਹੈ, ਖੁਰਕ ਹੁੰਦੀ ਰਹਿੰਦੀ ਹੈ, ਨੰਬਰ 1। ਉਸ ਤੋਂ ਬਾਅਦ ਜੇ ਤੁਹਾਨੂੰ ਵਾਲਾਂ ਦੇ ਨਾਲ ਰਿਲੇਟਡ ਸਮੱਸਿਆ ਹੈ, ਅੱਖਾਂ ਦੀ ਰੋਸ਼ਨੀ ਜੇ ਘੱਟ ਹੈ, ਤੁਹਾਡਾ ਬਲੱਡ ਪ੍ਰੈਸ਼ਰ ਸਟੇਬਲ ਨਹੀਂ ਰਹਿੰਦਾ, ਹਾਈ ਲੋ ਹੁੰਦਾ ਰਹਿੰਦਾ, ਤੁਹਾਡੀ ਬੋਡੀ ਦੇ ਵਿੱਚ ਕੋਲੇਸਟ੍ਰੋਲ ਬਹੁਤ ਜ਼ਿਆਦਾ ਵੱਧਦੇ ਨੇ, ਲਿਪਿਡ ਪ੍ਰੋਫਾਈਲ ਜੋ ਤੁਹਾਡੇ ਅਨਬੈਲੈਂਸ ਰਹਿੰਦੇ ਨੇ, ਮਤਲਬ ਤੁਸੀਂ ਕਹਿੰਦੇ ਹੋ ਕਿ ਅਸੀਂ ਕੋਈ ਤਲੀ ਚੀਜ਼ ਜਾਂ ਘਿਓ ਮੱਖਣੀ ਮਲਾਈ ਖਾਂਦੇ ਨਹੀਂ, ਫਿਰ ਵੀ ਇਹ ਮਤਲਬ ਵੱਧਦੇ ਰਹਿੰਦੇ ਨੇ, ਉਹਨੂੰ ਬਿਲਕੁਲ ਸਟੇਬਲ ਕਰੂਗਾ। ਉਸ ਤੋਂ ਬਾਅਦ ਸ਼ੂਗਰ ਦੇ ਲੈਵਲ ਨੂੰ ਸਥਿਰ ਰੱਖਦਾ ਇਹ, ਸ਼ੂਗਰ ਦੇ ਮਰੀਜ਼ਾਂ ਨੂੰ ਕਾਫੀ ਜ਼ਿਆਦਾ ਰਾਹਤ ਪ੍ਰਦਾਨ ਕਰਦਾ ਹੈ। ਕੈਂਸਰ ਤੱਕ ਦੀ ਬਿਮਾਰੀ ਨਾਲ ਲੜਨ ਵਾਲੇ ਤੱਤ ਇਹਦੇ ਵਿੱਚ ਪਾਏ ਜਾਂਦੇ ਨੇ। ਪਰ ਅਸੀਂ ਕੀ ਹੈ, ਅੱਜ ਕੱਲ੍ਹ ਸਮਾਂ ਇਹ ਚੱਲ ਰਿਹਾ ਕਿ ਜੋ ਫ੍ਰੀ ਦੇ ਵਿੱਚ ਤੁਹਾਨੂੰ ਚੀਜ਼ ਅਵੇਲੇਬਲ ਹੁੰਦੀ ਹੈ, ਉਹਦੀ ਵੈਲਿਊ ਨਹੀਂ ਹੈਗੀ। ਜੇ ਤੁਹਾਨੂੰ ਹੁਣ ਮੈਂ ਆਹੀ 150 ਰੁਪਏ ਦਾ 50 ਗ੍ਰਾਮ ਬਣਾ ਕੇ ਦੇ ਦੇਵਾਂ, ਤਾਂ ਸ਼ਾਇਦ ਤੁਸੀਂ ਦੁਕਾਨ ਤੇ ਇੰਨੇ ਤੁਹਾਨੂੰ ਗੁਣ ਦੱਸ ਕੇ ਇਹੀ ਤੁਹਾਨੂੰ 150 ਰੁਪਏ ਦਾ 50 ਗ੍ਰਾਮ ਦੇ ਦੇਵਾਂ, ਤੁਸੀਂ ਭੱਜ ਕੇ ਲੈ ਲਓ। ਪਰ ਅਸੀਂ ਕੁਦਰਤੀ ਤਰੀਕੇ ਨਾਲ ਇਹਨੂੰ ਕਿਉਂ ਨਹੀਂ ਯੂਜ਼ ਕਰ ਸਕਦੇ? ਇਹਦਾ ਜੂਸ ਬਣਾ ਕੇ ਪੀ ਸਕਦੇ ਹਾਂ, ਇਹਦੀ ਚਟਨੀ ਬਣਾ ਕੇ ਖਾ ਸਕਦੇ ਹਾਂ, ਇਹਦਾ ਪਾਊਡਰ ਬਣਾ ਸਕਦੇ ਹਾਂ। ਅੱਛਾ, ਤਾਂ ਹੁਣ ਆਪਾਂ ਗੱਲ ਕਰਦੇ ਹਾਂ, ਜੇ ਤੁਹਾਡੇ ਜੋੜਾਂ ਦੇ ਵਿੱਚ ਦਰਦ ਰਹਿੰਦਾ, ਕਿ ਨਾ ਕਈਆਂ ਨੂੰ ਯੂਰਿਕ ਐਸਿਡ ਹੁੰਦਾ ਹੈ, ਗਠੀਆ ਹੁੰਦਾ, ਉਹਦੇ ਦਰਦ ਤੋਂ ਵੀ ਇਹ ਰਾਹਤ ਦਿਵਾਊਗਾ।
ਜੇ ਤੁਹਾਡੇ ਕਿਡਨੀ ਸਟੋਨ ਹੈ, ਗੁਰਦਿਆਂ ਦੇ ਵਿੱਚ ਅਕਸਰ ਹੀ ਬਹੁਤ ਸਾਰੇ ਲੋਕਾਂ ਦੇ ਪੇਨ ਹੋਣ ਲੱਗ ਜਾਂਦਾ ਹੈ, ਜੇ ਤੁਹਾਡੇ ਪੱਥਰੀਆਂ ਬਣਦੀਆਂ ਨੇ ਤਾਂ ਉਹਦੇ 'ਚ ਵੀ ਤੁਹਾਡੀਆਂ ਪੱਥਰੀਆਂ ਨੂੰ ਬਿਲਕੁਲ ਵਿਦਨ 15 ਦਿਨਾਂ ਦੇ ਵਿੱਚ ਜੇ ਤੁਸੀਂ ਇਹਦਾ ਕੰਟੀਨਿਊ ਸੇਵਨ ਕਰਦੇ ਹੋ ਤਾਂ ਤੁਹਾਡੀਆਂ ਪੱਥਰੀਆਂ ਨੂੰ ਪਿਸ਼ਾਬ ਰਾਹੀਂ ਬਾਹਰ ਕੱਢ ਦੂਗਾ। ਅੱਛਾ ਦੋਸਤੋ, ਹੁਣ ਆਪਾਂ ਫਾਈਨਲੀ ਇਹਨੂੰ ਵਰਤਣ ਦਾ ਤਰੀਕਾ ਸਮਝਦੇ ਹਾਂ, ਕਿਵੇਂ ਤੁਸੀਂ ਇਹਨੂੰ ਲੈ ਸਕਦੇ ਹੋ। ਸਭ ਤੋਂ ਸੌਖਾ ਤਰੀਕਾ ਤਾਂ ਇਹ ਹੈ, ਜੇ ਤੁਸੀਂ ਘਰ ਦੇ ਵਿੱਚ ਜੂਸ ਬਣਾਉਂਦੇ ਹੋ, ਜਿਸ ਤਰ੍ਹਾਂ ਸਰਦੀਆਂ ਦੇ ਵਿੱਚ ਸੀਜ਼ਨ ਹੁੰਦਾ ਹੈ ਤਾਂ ਗਾਜਰ ਮੌਸਮੀ ਦਾ ਜੂਸ ਬੜਾ ਕਾਮਨਲੀ ਬਣਾਇਆ ਜਾਂਦਾ ਹੈ, ਉਹਦੇ ਵਿੱਚ ਕਈ ਵਾਰ ਅਸੀਂ ਪਾਲਕ ਵੀ ਥੋੜ੍ਹੀ ਬਹੁਤੀ ਪਾ ਲੈਂਦੇ ਹਾਂ। ਉਸੇ ਤਰ੍ਹਾਂ ਕੀ ਕਰਨਾ ਤੁਸੀਂ, ਜਦੋਂ ਘਰ ਦੇ ਵਿੱਚ ਕੋਈ ਜੂਸ ਬਣਾਓਗੇ ਕਿਸੇ ਵੀ ਤਰ੍ਹਾਂ ਦਾ, ਐਵੇਂ ਕਰਕੇ ਪੱਤਿਆਂ ਨੂੰ ਸੂਤ ਲੈਣਾ, ਰਾਈਟ। ਜਿਵੇਂ ਇੱਕ ਡਾਹਣੀ ਤੁਸੀਂ ਇੱਕ ਬੰਦੇ ਵਾਸਤੇ ਇੰਨਾ ਇਨਫ ਹੈ, ਬਹੁਤ ਹੈ, ਠੀਕ ਹੈ। ਤਾਂ ਇੱਕ ਟਾਈਮ ਦਾ, ਜੇ ਸਵੇਰ ਦੇ ਟਾਈਮ ਤੁਸੀਂ ਜੂਸ ਪੀ ਰਹੇ ਹੋ ਤਾਂ ਆਹ ਜਿਹੜੀ ਤੁਹਾਨੂੰ ਮੈਂ ਦਿਖਾਈ ਹੈ ਕਲਸਰ, ਇਹਨੂੰ ਸਾਰੀ ਨੂੰ ਸੂਤ ਕੇ ਤੇ ਆਪਣੇ ਜੂਸ ਦੇ ਵਿੱਚ ਤੁਸੀਂ ਪਾ ਲੈਣਾ, ਠੀਕ ਹੈ। ਉਹਦਾ ਮਤਲਬ ਜੂਸ ਬਣ ਗਿਆ। ਜੇ ਨਹੀਂ ਹੈਗਾ ਤਾਂ ਵੈਸੇ ਵੀ ਇਹਨੂੰ ਇਕੱਲੇ ਨੂੰ ਵੀ ਗ੍ਰਾਈਂਡ ਕਰਕੇ ਜਾਂ ਚਟਨੀ ਦੇ ਰੂਪ ਦੇ ਵਿੱਚ ਮੈਸ਼ ਕਰਕੇ ਉਹਦੇ 'ਚ ਪਾਣੀ ਪਾ ਕੇ ਇੱਕ ਗਲਾਸ ਤੇ ਸਿੱਧਾ ਵੀ ਪੀ ਸਕਦੇ ਹੋ। ਵਿਟਾਮਿਨ ਸੀ ਦੀ ਇਹਦੇ 'ਚ ਉੱਚ ਮਾਤਰਾ ਹੈ, ਜਿਹਦੇ ਕਰਕੇ ਥੋੜ੍ਹੀ ਜਿਹੀ ਤੁਹਾਨੂੰ ਖਟਾਸ ਮਹਿਸੂਸ ਹੋ ਸਕਦੀ ਹੈ। ਹੁਣ ਜਿਹੜੇ ਲੋਕ ਇਹਨੂੰ ਚਟਨੀ ਦੇ ਰੂਪ 'ਚ ਖਾਣਾ ਚਾਹੁੰਦੇ ਨੇ ਤਾਂ ਆਪਣਾ ਨਾਰਮਲ ਆਪਾਂ ਘਰੇ ਟਮਾਟਰ ਪਿਆਜ਼ ਦੀ ਚਟਨੀ ਰਗੜਦੇ ਹਾਂ, ਉਹਦੇ 'ਚ ਇੰਨੀ ਕੁਆਂਟੀਟੀ ਦੇ ਵਿੱਚ ਹੀ ਚਟਨੀ ਦੇ ਵਿੱਚ ਪਾ ਸਕਦੇ ਹੋ, ਜੋ ਕਿ ਸਾਰੇ ਪਰਿਵਾਰ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਕਾਫੀ ਜ਼ਿਆਦਾ ਬੈਨੀਫਿਟਸ ਦੇਖਣ ਨੂੰ ਮਿਲਣਗੇ ਜੇ ਤੁਸੀਂ ਇਹਨੂੰ ਕੰਟੀਨਿਊ ਯੂਜ਼ ਕਰਦੇ ਰਹਿੰਦੇ ਹੋ ਐਜ਼ ਅ ਜੂਸ। ਜੇ ਤੁਸੀਂ ਹਫ਼ਤੇ ਦੇ ਵਿੱਚ ਤਿੰਨ ਵਾਰੀ, ਜੇ ਹਫ਼ਤੇ ਦੇ ਵਿੱਚ ਤਿੰਨ ਵਾਰੀ ਵੀ ਤੁਸੀਂ ਜੂਸ ਦੇ ਤੌਰ ਤੇ ਇਹਨੂੰ ਵਰਤ ਲੈਂਦੇ ਹੋ, ਇੱਕ ਹਫ਼ਤੇ ਬਾਅਦ ਤੁਸੀਂ ਆਪਣੀ ਫੇਸ ਦਾ ਜਿਹੜਾ ਗਲੋ ਹੈ, ਸਕਿਨ ਨਾਲ ਰਿਲੇਟਡ ਸਮੱਸਿਆ ਸੀਗੀਆਂ, ਕੋਈ ਦਰਦ ਹੁੰਦਾ ਰਹਿੰਦਾ ਸੀ, ਐਨਰਜੀ ਦੀ ਕਮੀ ਮਹਿਸੂਸ ਹੁੰਦੀ ਸੀ ਜਾਂ ਹੋਰ ਵੀ ਕੋਈ ਅੱਖਾਂ ਨਾਲ ਰਿਲੇਟਡ ਸਮੱਸਿਆ ਤੁਹਾਨੂੰ ਇੱਕ ਹਫ਼ਤੇ ਦੇ ਵਿੱਚ ਦੇਖਣ ਨੂੰ ਮਿਲ ਜੂਗੀ। ਇੰਨੀ ਜਲਦੀ ਕੋਈ ਦਵਾਈਆਂ ਜੋ ਅੰਗਰੇਜ਼ੀ ਦਵਾਈਆਂ ਨੇ, ਅਸੀਂ ਕਹਿੰਦੇ ਬਹੁਤ ਜਲਦੀ ਕੰਮ ਕਰਦੀਆਂ ਨੇ, ਇੰਨੀ ਜਲਦੀ ਅਸਰ ਉਹ ਵੀ ਨਹੀਂ ਦਿਖਾਉਂਦੀਆਂ। ਜੇ ਤੁਸੀਂ ਇਸ ਦਾ ਜੂਸ ਹਫ਼ਤੇ ਦੇ ਵਿੱਚ 3-4 ਵਾਰੀ ਵੀ ਪੀਓਗੇ ਤਾਂ ਤੁਹਾਨੂੰ ਇੰਨਾ ਜ਼ਿਆਦਾ ਫਾਇਦਾ ਦੇਖਣ ਨੂੰ ਮਿਲੂਗਾ। ਨੁਕਸਾਨ ਇਹਦਾ ਕੋਈ ਨਹੀਂ, 12 ਮਹੀਨੇ 30 ਦਿਨ ਇਸ ਦੀ ਵਰਤੋਂ ਤੁਸੀਂ ਕਰ ਸਕਦੇ ਹੋ। ਬੱਚਿਆਂ ਨੂੰ ਥੋੜ੍ਹੀ ਘੱਟ ਕੁਆਂਟੀਟੀ ਦੇ ਵਿੱਚ ਦੇ ਦਿਓ, ਖੁਦ ਜੇ ਪੀਣਾ ਹੈ ਜਿਸ ਤਰ੍ਹਾਂ ਬੱਚਿਆਂ ਨੂੰ ਇੰਨਾ ਤੁਸੀਂ ਦੇ ਦਿਓ, ਠੀਕ ਹੈ। ਖੁਦ ਪੀਣਾ ਤਾਂ ਥੋੜ੍ਹਾ ਜਿਹਾ ਉਸ ਤੋਂ ਕੁਆਂਟੀਟੀ ਜ਼ਿਆਦਾ ਕਰ ਲਓ। ਇਹਦਾ ਜੇ ਤੁਸੀਂ ਪਾਊਡਰ ਬਣਾਉਣਾ, ਪਾਊਡਰ ਕਿਸ ਤਰ੍ਹਾਂ ਬਣਾ ਸਕਦੇ ਹੋ, ਠੀਕ ਹੈ, ਮੈਂ ਤੁਹਾਨੂੰ ਥੋੜ੍ਹਾ ਕੈਮਰੇ ਦੇ ਅੱਗੇ ਕਰਕੇ ਦਿਖਾ ਦਿੰਦਾ। ਸਪੋਜ਼ ਕਰੋ ਇੰਨੀ ਕੁਆਂਟੀਟੀ ਹੈ ਨਾ, ਇਸ ਤੋਂ ਜ਼ਿਆਦਾ ਵੀ ਲੈ ਸਕਦੇ ਹੋ, ਜਿੰਨਾ ਤੁਸੀਂ ਬਣਾਉਣਾ ਚਾਹੁੰਦੇ ਹੋ ਉਨੀ ਕੁਆਂਟੀਟੀ ਤੁਸੀਂ ਲੈ ਸਕਦੇ ਹੋ। ਤਾਂ ਇਹਨਾਂ ਨੂੰ ਸਾਰਿਆਂ ਨੂੰ ਸੂਤ ਕੇ ਆਪਣੇ ਛੱਤ ਦੇ ਉੱਪਰ ਕਿਸੇ ਪੱਲੀ ਤੇ, ਚਾਦਰ ਤੇ, ਗੱਟੇ ਤੇ ਵਿਛਾ ਕੇ 2-3 ਦਿਨ ਧੁੱਪ ਲਵਾਉਣੀ ਆ ਛੱਤ ਦੇ ਉੱਪਰ, ਸੁਕਾ ਲੈਣਾ ਹੈ। ਸੁਕਾਉਣ ਤੋਂ ਬਾਅਦ ਸਿੰਪਲੀ ਗ੍ਰਾਈਂਡਰ ਦੇ ਵਿੱਚ ਜਿਵੇਂ ਅਸੀਂ ਲਾਲ ਮਿਰਚਾਂ ਜਾਂ ਮਸਾਲੇ ਰਗੜਦੇ ਹਾਂ, ਉਸੇ ਤਰ੍ਹਾਂ ਇਹਨੂੰ ਇਕੱਲੇ ਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਮਿਕਸ ਕਰਕੇ ਕਿਸੇ ਜਾਰ ਦੇ ਵਿੱਚ, ਡੱਬੇ ਦੇ ਵਿੱਚ ਬੰਦ ਕਰਕੇ ਰੱਖ ਲੈਣਾ। ਅੱਧਾ ਚਮਚਾ ਸੁਬਾਹ ਕੋਸੇ ਪਾਣੀ ਦੇ ਨਾਲ ਲੈਣਾ ਹੈ ਤੇ ਅੱਧਾ ਚਮਚਾ ਹੀ ਸ਼ਾਮ ਨੂੰ ਲੈਣਾ ਹੈ। ਜਿਨ੍ਹਾਂ ਦਾ ਫੈਟੀ ਲੀਵਰ ਹੈ, ਤੇਜ਼ਾਬ, ਐਸਿਡਿਟੀ, ਖੱਟੇ ਡਕਾਰ, ਕਬਜੀ, ਪੇਟ ਦੇ ਵਿੱਚ ਅਫਾਰਾ, ਸਮੱਸਿਆ ਤੁਹਾਨੂੰ 5 ਦਿਨਾਂ ਦੇ ਵਿੱਚ ਲੱਭੀ ਨਹੀਂ ਇੱਥੇ ਹੋਣੀ, ਪਰ ਵਰਤ ਕੇ ਦੇਖੋ। ਸਿਰਫ ਇਹ ਨਹੀਂ ਹੈ ਕਿ ਤੁਸੀਂ ਇਹ ਵੀਡੀਓ ਦੇਖ ਲਈ ਜਾਂ ਗੱਲਾਂ ਸੁਣ ਲਈਆਂ ਤੇ ਠੀਕ ਹੋ ਜਾਓਗੇ। ਇਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਇਸ ਚੀਜ਼ ਨੂੰ ਇੰਪਲੀਮੈਂਟ ਜ਼ਰੂਰ ਕਰੋ। ਬੱਚੇ ਜੋ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ, ਕਹਿੰਦੇ ਨੇ ਅਸੀਂ ਗੱਲ ਯਾਦ ਕੀਤੀ ਸੀ ਪਰ ਯਾਦ ਨਹੀਂ ਰਹਿ ਰਹੀ, ਸਿਰ ਦਰਦ ਰਹਿੰਦਾ, ਅੱਖਾਂ ਤੇ ਜ਼ੋਰ ਪੈਂਦਾ ਰਹਿੰਦਾ, ਅੱਖਾਂ ਦੇ ਵਿੱਚੋਂ ਪਾਣੀ ਨਿਕਲਦਾ ਰਹਿੰਦਾ, ਠੀਕ ਹੈ। ਬੱਚਿਆਂ ਨੂੰ ਜੂਸ, ਚਟਨੀ ਜਾਂ ਪਾਊਡਰ ਦੇ ਰੂਪ ਦੇ ਵਿੱਚ ਜ਼ਰੂਰ ਦਿਓ। ਪੇਟ ਨਾਲ ਰਿਲੇਟਡ ਸਾਰੀਆਂ ਸਮੱਸਿਆਵਾਂ ਠੀਕ ਹੋ ਜਾਣਗੀਆਂ। ਜੋੜ ਦੁਖਦੇ ਨੇ, ਗੋਡੇ ਦੁਖਦੇ ਨੇ, ਸਰੀਰ ਥੱਕਿਆ ਥੱਕਿਆ ਰਹਿੰਦਾ, ਬੀਪੀ ਹਾਈ ਰਹਿੰਦਾ, ਕੋਲੈਸਟਰੋਲ ਵਧੇ ਰਹਿੰਦੇ ਨੇ, ਅੱਖਾਂ 'ਚੋਂ ਪਾਣੀ ਨਿਕਲਦਾ, ਵਾਲ ਝੜਦੇ ਨੇ। ਕੰਟੀਨਿਊ 1 ਮਹੀਨਾ ਇਸ ਨੂੰ ਵਰਤ ਕੇ ਦੇਖ ਲਓ, ਬਿਲਕੁਲ ਫ੍ਰੀ ਵਾਲੀ ਚੀਜ਼ ਹੈ। ਉਹ ਤੁਹਾਡੀ ਇੱਛਾ ਹੈ, ਤੁਸੀਂ ਐਮਾਜ਼ੋਨ ਤੋਂ ਵੀ ਮੰਗਾ ਸਕਦੇ ਹੋ, 150 ਰੁਪਏ ਦੀ 50 ਗ੍ਰਾਮ। ਪਰ ਜੋ ਇਹ ਕੁਦਰਤੀ ਤੌਰ ਤੇ ਸਾਨੂੰ ਫ੍ਰੀ ਦੇ ਵਿੱਚ ਮਿਲ ਰਿਹਾ ਹੈ, ਮੈਂ ਰਿਕਮੈਂਡ ਇਹੀ ਕਰੂੰਗਾ ਕਿ ਇਸ ਦੀ ਵਰਤੋਂ ਕਰੋ, ਕਿਸੇ ਵੀ ਰੂਪ ਦੇ ਵਿੱਚ ਲਓ, ਪਰ ਲਓ ਜ਼ਰੂਰ। ਹੁਣ ਗੱਲ ਕਰਾਂਗੇ ਮੋਟਾਪੇ ਵਾਲੇ ਮਰੀਜ਼ਾਂ ਵਾਸਤੇ ਕਿ ਉਹਨਾਂ ਨੇ ਇਹਨੂੰ ਕਿਵੇਂ ਵਰਤਣਾ। ਰਾਤ ਨੂੰ ਅੱਧਾ ਚਮਚਾ ਜਵੈਣ ਦਾ, ਅੱਧਾ ਚਮਚਾ ਜੀਰੇ ਦਾ ਤੇ 1 ਚਮਚਾ ਜੋ ਇਹ ਤੁਸੀਂ ਸੁੱਕਾ ਪਾਊਡਰ ਬਣਾ ਕੇ ਰੱਖਿਆ ਹੋਊਗਾ, 1 ਗਲਾਸ ਪਾਣੀ ਦੇ ਵਿੱਚ ਭਿਉਂ ਕੇ ਇਹਨੂੰ ਰੱਖ ਦਿਓ। ਸਵੇਰ ਉੱਠੋ, ਉਸ ਪਾਣੀ ਨੂੰ ਪੁਣ ਕੇ ਨਿੱਘਾ ਕਰਕੇ ਸਿਪ ਸਿਪ ਕਰਕੇ ਪੀਣਾ ਹੈ। ਅੱਧਾ ਘੰਟਾ ਕੋਈ ਚਾਹ, ਬ੍ਰੈਡ, ਬਿਸਕੁਟ ਜਾਂ ਪਰੌਂਠਾ ਕੁਛ ਨਹੀਂ ਖਾਣਾ। ਉਸ ਤੋਂ ਅੱਧਾ ਘੰਟਾ ਬਾਅਦ ਆਪਣੀ ਲਾਈਟ ਡਾਈਟ ਲਿਓ, ਜਿਹਦੇ ਵਿੱਚ ਫਾਈਬਰ ਜ਼ਿਆਦਾ ਹੋਣ ਤੇ ਪਰੌਂਠਾ ਜਾਂ ਮੱਖਣੀ ਮਲਾਈ ਵਾਲੀਆਂ ਚੀਜ਼ਾਂ ਘੱਟ ਹੋਣ। 1 ਮਹੀਨਾ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਇਹ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ। ਜੇ ਵੀ ਕਿਸੇ ਬੰਦੇ ਦਾ weight 5 ਜਾਂ 7 ਕਿਲੋ ਨਾ ਘਟੇ ਸਿਰਫ ਇੱਕ ਗਲਾਸ ਪਾਣੀ ਪੀਣ ਦੇ ਨਾਲ। ਦੁਬਾਰਾ ਦੱਸ ਰਿਹਾ, ਅੱਧਾ ਚਮਚਾ ਜਵੈਣ, ਅੱਧਾ ਚਮਚਾ ਜੀਰਾ ਤੇ 1 ਚਮਚਾ ਜੋ ਇਹ ਅਸੀਂ ਇਹਦਾ ਸੁੱਕਾ ਪਾਊਡਰ ਬਣਾ ਕੇ ਤੁਸੀਂ ਰੱਖੋਗੇ, ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਭਿਉਂ ਦਿਓ ਤੇ ਸਵੇਰੇ ਉਹ ਪੁਣ ਕੇ ਨਿੱਘਾ ਕਰਕੇ ਸਿਪ ਸਿਪ ਕਰਕੇ ਇੱਕ ਵਾਰੀ ਚ ਪੀ ਲਿਓ। ਦਿਨ 'ਚ ਇੱਕ ਵਾਰੀ ਇਹ ਪ੍ਰੋਸੈਸ ਕਰਨਾ ਹੈ, 1 ਮਹੀਨਾ ਕਰ ਲਓ, 10 ਤੋਂ ਲੈ ਕੇ 12 ਕਿਲੋ ਵਜ਼ਨ ਨਾਰਮਲੀ ਤੁਹਾਡਾ ਘਟ ਜੂਗਾ, ਜੋ ਓਵਰਵੇਟ ਨੇ, ਜਿਨ੍ਹਾਂ ਨੂੰ ਓਬੇਸਿਟੀ ਹੈ, ਠੀਕ ਹੈ। ਉਮੀਦ ਹੈ ਤੁਹਾਨੂੰ ਆਪਾਂ moringa ਸੁਹਾਂਜਣਾ ਨਾਲ ਰਿਲੇਟਡ ਪੂਰੀ ਜਾਣਕਾਰੀ ਦਿੱਤੀ ਹੈ। ਜੇ ਫਿਰ ਵੀ ਕੋਈ ਗੱਲ ਨਾ ਦੱਸੀ ਗਈ ਹੋਵੇ, ਤੁਸੀਂ ਪੁੱਛਣੀ ਚਾਹੁੰਦੇ ਹੋ, ਕਮੈਂਟ ਕਰਕੇ ਪੁੱਛ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸਿਹਤ ਨਾਲ ਰਿਲੇਟਡ, ਅਵੇਅਰਨੈਸ ਨਾਲ ਰਿਲੇਟਡ ਵੀਡੀਓ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਤੁਹਾਡੇ ਸਪੋਰਟ ਦੀ ਸਾਨੂੰ ਜ਼ਰੂਰਤ ਹੁੰਦੀ ਹੈ, ਕਿਉਂਕਿ ਤੁਸੀਂ ਸਹਿਯੋਗ ਦਿਓਗੇ ਤਾਂ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਬਣਾਉਣ ਦੀ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।